ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੇ ਨਵੇਂ ਬਲੌਗ 'ਚ। ਤੇ ਸਵੇਰੇ ਸਵੇਰੇ ਦਾ ਟਾਈਮ ਹੈ, ਹਲੇ ਵੱਜੇ ਆ ਆਪਣੇ ਕੋਲ 7 ਤੇ ਅੰਜਲੀ ਚੱਲੀ ਹੈ ਜੀ ਆਪਣੇ ਦੇਸ ਨੂੰ, ਇਹ ਆਈ ਹੈ ਸਾਨੂੰ ਮਿਲਣ। ਅੰਜਲੀ, ਫਿਰ ਕਦ ਆਉਣਾ ਹੁਣ? ਦੇਖੋ ਜੀ, ਅੰਜਲੀ ਚੱਲੀ ਹੈ, ਦੇਖੋ ਟੌਰ ਕੱਢੀ ਹੋਈ ਅੰਜਲੀ ਨੇ, ਤਿਆਰ ਹੋ ਕੇ ਪੂਰੀ। ਤੇ ਅੰਜਲੀ, ਫਿਰ ਕਦੋਂ ਆਉਂਗੀ ਹੁਣ?
अभी नहीं आना है।
ਦੇਖੇ, ਸਾਨੂੰ ਧੋਖਾ ਦੇ ਕੇ ਜਾ ਰਹੀ ਹੈ, ਕਹਿੰਦੀ ਮੈਂ ਨਹੀਂ ਹੁਣ ਆਉਂਗੀ। ਇਹ ਪਤਾ ਨਹੀਂ ਕਦ ਆਊਗੀ ਹੁਣ, ਇਹ ਚੱਲੀ ਆਪਣੇ ਪਿੰਡ ਨੂੰ। ਆਉਣਾ ਨਹੀਂ ਹੁਣ?
नहीं।
ਕਿਉਂ, ਤੇਰਾ ਮਨ ਨਹੀਂ ਕਰਦਾ?
करता था, पर घर वाला बोला अभी नहीं आने का।
ਹਾਂ।
मैं ही रहूंगी यहाँ कह रहा।
ਤੇਰਾ ਦਿਲ ਲੱਗ ਜੂਗਾ ਉਰੇ ਤੋਂ ਜਾ ਕੇ ਇੱਥੇ?
हाँ।
ਲੱਗ ਜੂਗਾ? ਸਾਡਾ ਤਾਂ ਲੱਗਣਾ ਨਹੀਂ, ਤੇਰਾ ਲੱਗ ਜੂਗਾ, ਹੈਂ?
मैं मम्मी के अलावा जाऊंगी ना वहाँ से।
ਅੱਛਾ, ਫਿਰ ਆਪਣੀ ਮੰਮੀ ਕੋਲ ਰਹੂੰਗੀ?
हाँ।
ਸਾਨੂੰ ਫੋਨ ਕਰਿਆ ਕਰੂੰਗੀ ਜਾ ਕੇ?
हाँ, करूंगी।
ਝੂਠ ਬੋਲਦੀ ਹੈ, ਫੋਨ ਕਿੱਥੇ ਕਰਨਾ ਲੈ?
करूंगी दीदी।
ਵੀਡੀਓ ਕਾਲ ਕਰਿਆ ਕਰੀਂ, ਦੇਖ ਲੈ ਮੇਰਾ ਮੁੰਡਾ ਕਹਿੰਦਾ ਵੀਡੀਓ ਕਾਲ ਕਰਿਆ ਕਰੀਂ। ਕਰਿਆ ਕਰੂੰਗੀ? ਚਲੋ ਜੀ, ਫਿਰ ਹੁਣ ਚਲੋ ਵਿਚਾਰੀ ਨੂੰ ਭੇਜੀਏ ਹੁਣ ਇਹਨੂੰ, ਇਹਨੇ ਜਾਣਾ ਏ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀਆਂ ਬਖਸ਼ੇ ਸਾਰਿਆਂ ਤੇ, ਮਿਹਰ ਭਰਿਆ ਹੱਥ ਰੱਖੇ ਪ੍ਰਮਾਤਮਾ। ਠੀਕ ਹੈ।
ਤੇ ਬਾਕੀ ਆਪਾਂ ਲੱਗੇ ਵੇ ਆਪਣੇ ਕੰਮ ਕਾਰ ਕਰਨ ਜਿਹੜੇ ਆਪਣੇ ਡੇਲੀ ਦੇ ਆ। ਤੇ ਬਾਕੀ ਦੀਦੀ ਕਹਿੰਦੀ ਮੈਸਾਂ ਨਾ ਨਲ੍ਹਾਇਓ ਵੀ ਦੱਖਣ ਚੱਲਦਾ ਵੀ ਬਿਮਾਰ ਹੋ ਜਾਣਗੀਆਂ, ਵੀ ਤੁਸੀਂ ਐਵੇਂ ਅੰਦਰ ਬੰਨ੍ਹ। ਮੈਂ ਕਿਹਾ ਸ਼ਾਮ ਟਾਈਮ ਤਾਂ ਕੱਲ੍ਹ ਵੀ ਹੌਂਕਣ ਲੱਗੀਆਂ ਹੋਈਆਂ ਤੇ ਗਾਇਆਂ ਦਾ ਵੀ ਬਹੁਤ ਜ਼ਿਆਦਾ। ਕਹਿੰਦੀ ਉਹ ਗਰਮੀ ਕਰਕੇ ਆ ਵੀ ਤੁਹਾਨੂੰ ਲੋੜ ਨਹੀਂ ਹੈਗੀ ਵੀ ਉਹ ਕਰਨ ਦੀ। ਮੈਂ ਕਿਹਾ ਚਲੋ ਠੀਕ ਹੈ।
ਤੇ ਫਟਾਫਟ ਕੰਮ ਕਾਰ ਨਿਬੇੜ ਕੇ ਫਿਰ ਜਾਣਾ ਅਸੀਂ ਰਿਸ਼ਤੇਦਾਰੀ।
ਹਾਂਜੀ, ਬਣੇ ਰਹੋ ਤੁਸੀਂ ਹਨਾ ਜੀ ਬਲੌਗ ਦੇ ਨਾਲ। ਕਿੰਨਾ ਮੂੰਹ ਦਾ ਕਿੰਨਾ ਉਹ ਫਰਕ ਪਿਆ ਹੋਇਆ ਹੈ ਨਾ।
ਕਿਆ ਹੋ ਗਿਆ, ਕਿਆ ਲੱਗਦਾ?
ਹਾਂ?
ਕਿਆ ਲੱਗਦਾ?
ਲੱਗਦਾ ਤਾਂ ਕੁਛ ਨਹੀਂ, ਮਤਲਬ ਕਿ
ਲੱਗਦੀ ਉਮਰ 40 ਸਾਲ, ਵੀ 40 ਸਾਲ ਦਾ ਬੰਦਾ ਹੋਊਗਾ ਇਹ।
ਹਾਂ, 20-22 ਸਾਲ ਦਾ ਹੀ ਲੱਗਦਾ।
45 ਸਾਲ 5 ਓ ਗੁੱਡ, ਤਾਂ ਹੀ ਕਰਿਆ ਤਾ ਇਹ ਕੰਮ ਮੈਂ, ਤਾਂ ਹੀ ਵੀ ਕੋਈ ਐਂ ਨਾ ਕਹੇ ਵੀ 40 ਸਾਲ ਦਾ ਬੰਦਾ ਹੈਗਾ ਇਹ।
ਹਾਂ, 20-22 ਸਾਲ ਦਾ।
ਬਸ ਫਿਰ ਤਾਂ ਠੀਕ ਆ, ਫਿਰ ਤਾਂ ਕਾਮਯਾਬ ਹੋ ਗਿਆ ਮੈਂ, ਫਿਰ ਤਾਂ ਸਕਸੈਸਫੁਲ ਹੋ ਗਿਆ ਮੇਰਾ ਮਿਸ਼ਨ।
ਹਾਂ।
ਲਓ ਜੀ, ਫਿਰ ਤੁਸੀਂ ਮਾਰੋ ਸੰਧੂ ਸਾਹਿਬ ਨਾਲ ਗੱਲਾਂ।
ਨਹੀਂ ਜੀ, ਤੁਸੀਂ ਹੁਣ ਬਣੇ ਰਹੋ ਜੀ ਬਲੌਗ ਦੇ ਨਾਲ ਤੇ ਆਪਾਂ ਮਾਰ ਲਈਏ ਜੀ ਝਾੜੂ ਝੂੜੂ ਤੇ ਨਿਬੇੜੀਏ ਕੰਮ। ਹਾਂਜੀ, ਅਸੀਂ ਆਏ ਹੋਏ ਤੇ ਬੂਜੀ ਉਹਨਾਂ ਦੇ ਘਰੇ ਤੇ ਦੀਦੀ ਉਹਨੇ ਬਣਾ ਰਹੀ ਹੈ ਜੀ ਇੱਧਰ ਰੋਟੀ, ਉਹਨਾਂ ਦੇ ਲੱਗੇ ਹੋਏ ਭਈਏ। ਆਜੋ ਜੀ ਮਿਲੀਏ ਜਾ ਕੇ। ਤੇ ਤੂੜੀ ਢੋ ਰਹੇ ਆ ਭਈਏ ਜੀ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਆ ਕਰਦੇ ਤੇ? ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਕੀ ਹਾਲ ਹੈ?
ਤੁਸੀਂ ਪਰੌਂਠੇ ਦੇਣੇ ਭਈਆਂ ਨੂੰ ਬਣਾ ਕੇ?
ਨਹੀਂ, ਭਈਆਂ ਦੀ ਰੋਟੀ ਗਈ ਹੈ, ਡਰਾਈਵਰਾਂ ਨੂੰ ਪਰੌਂਠੇ।
ਅੱਛਾ, ਠੀਕ ਹੈ, ਠੀਕ ਹੈ। ਮੈਂ ਕਿਹਾ ਫਿਰ ਇਹ ਤਾਂ ਕਾਫੀ ਟਾਈਮ ਲੱਗ ਜਾਣਾ ਤਾ।
ਹਾਂ, ਨਹੀਂ, ਬਸ ਦੋ ਹੀ ਡਰਾਈਵਰ ਨੇ, ਉਹਨਾਂ ਦੀ ਤਾਂ ਰੋਟੀ ਗਈ।
ਠੀਕ ਹੈ, ਠੀਕ ਹੈ। ਬਣ ਗਈ ਕਿ ਰਹਿੰਦੀ, ਕਿੰਨੀ ਕੁ ਰਹਿ ਗਈ ਹੈ?
ਬਸ ਤਿੰਨ ਰੋਟੀਆਂ ਹੋਰ ਰਹਿ ਗਈਆਂ।
ਅੱਛਾ, ਗਰਮੀ ਵੀ ਬਹੁਤ ਹੈ ਇੱਕ।
ਹਵਾ ਚੱਲਦੀ ਹੈ।
ਹਵਾ ਤਾਂ ਚੱਲਦੀ ਹੈ, ਸਹੀ ਗੱਲ ਹੈ। ਚਲੋ ਚਲੋ, ਕੋਈ ਨਾ, ਤੁਸੀਂ ਬਣਾ ਲਓ ਹਨਾ।
ਹਾਂ।
ਮੈਂ ਇੱਧਰ ਉੱਧਰ ਬੂਜੀ ਨਾਲ ਮਿਲਿਆ ਮੈਂ ਜਾ ਕੇ।
ਠੀਕ ਆ, ਠੀਕ ਆ।
ਪਾਣੀ ਦਿਓ ਰਿਸ਼ਤੇਦਾਰ ਨੂੰ।
ਆਪਾਂ ਜੀ ਆ ਗਏ ਹੁਣ ਘਰੇ ਤੇ ਟਾਈਮ ਹੋ ਗਿਆ ਆਪਣਾ, ਤੇ ਟਾਈਮ ਆਪਣਾ 3:30 ਹੋ ਗਿਆ।
ਉਹ
ਮੱਝਾਂ ਦਾ ਹੋ ਗਿਆ ਟਾਈਮ ਆਪਣਾ। ਤੇ ਇੱਧਰ ਆ ਰਿਹਾ ਜੀ ਬਾਜ, ਮਿਲੋ ਜੀ ਬਾਜ ਨੂੰ। ਪਹਿਲਾਂ ਪੁੱਤ ਬਾਜ, ਪਹਿਲਾਂ ਸਤਿ ਸ੍ਰੀ ਅਕਾਲ ਕਰ ਦਿਓ ਜੀ ਸਾਰਿਆਂ ਨੂੰ।
ਕਾਕਾ ਜੀ। ਠੰਡਾ ਦੋ, ਮੈਂ ਲੈ ਕੇ ਜਾਣਾ।
ਮੇਨ ਗੱਲ ਤਾਂ ਇਹ ਠੰਡੇ ਦੀ ਹੈ ਯਾਰ। ਮਨਦੀਪ ਨੇ ਤਾਂ ਇੱਥੇ ਦੁਕਾਨ ਹੀ ਖੋਲ੍ਹ ਲੈਣੀ ਹੁਣ ਲੱਗਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਆ ਮੇਰਾ ਅਮਰੂਦ ਦਾ ਜੂਸ ਹੈ, ਉਹਦੇ ਬਾਅਦ ਪਾਣੀ ਦੀ ਬੋਤਲ ਹੈ, ਆਹ ਮੋਰਿੰਡਾ ਲੈ ਲਿਆ ਤੇ ਇੱਕ ਇੱਧਰ ਔਰੇਂਜ ਜੂਸ। ਇਹ ਬਾਜ ਨੂੰ ਗਿਫਟ ਮਿਲਿਆ ਸਮਾਨ ਉੱਥੇ ਤੇ ਰਿਸ਼ਤੇਦਾਰੀ ਚ ਸਾਰਾ।
ਤੇ
ਆ ਕਿਆ ਕਰਦਾ? ਚਾਬੀ ਕਿੱਥੇ ਹੈ ਇੱਧਰ ਜਿੰਦੇ ਦੀ? ਚਲੋ ਜੀ, ਆਪਾਂ ਆ ਗਏ ਟਾਈਮ ਨਾਲ।
ਠੰਡਾ ਪਾਣੀ ਆਇਆ ਹੈ।
3:30 ਹੋ ਗਏ, 3:40। ਮੈਂ ਚੇਂਜ ਕਰਕੇ ਹੁਣ ਆਪਾਂ ਜਾਣਾ ਜੀ ਡੰਗਰਾਂ ਵੱਲ ਨੂੰ। ਹੁਣ ਆਪਾਂ ਦਾ ਰੂਟੀਨ ਵਰਕ ਸ਼ੁਰੂ ਡੇਲੀ ਵਾਲਾ।
ਬਣੇ ਰਹੋ ਹੁਣ ਤੁਸੀਂ ਬਲੌਗ ਦੇ ਨਾਲ।
ਕਿਆ ਕਹਿੰਦਾ ਹੁਣ ਹੋ ਗਿਆ ਇਹਨਾਂ ਦਾ ਮੈਂ ਇੱਥੇ ਦਾ ਟਾਈਮ ਗਾਇਸ।
ਚਲੋ, ਏਸੀ ਤਾਂ ਹੁਣ ਮੰਮਾ ਨੇ।
ਏਸੀ ਨਹੀਂ ਮੈਂ ਚਲਾ ਕੇ ਗਈ ਹਾਂ।
ਏਸੀ ਤਾਂ ਹੁਣ ਚਲਾਉਣਾ।
ਚਲੋ ਜੀ, ਤੁਸੀਂ ਬਣੇ ਰਹੋ ਬਲੌਗ ਦੇ ਨਾਲ ਤੇ ਮਿਲਦੇ ਹਾਂ ਜੀ ਫਿਰ ਤੁਹਾਨੂੰ।
ਹੁਣ ਮੈਂ ਸੋਚਾਂ ਤੇ
ਹਾਂਜੀ, ਆਪਾਂ ਨੇ ਮੱਝਾਂ ਲੀਆਂ ਜੀ ਚੋ ਤੇ ਘਰ ਦੇ ਕੰਮ ਨਿਬੜ ਗਏ ਆ ਤੇ ਬਾਕੀ ਜਿਹੜੇ ਰਹਿੰਦੇ ਆ ਆਪਾਂ ਨੇ ਕਰਨੇ ਆ। ਥੋੜੀ ਸਾਫ ਸਫਾਈ ਕਰਨ ਨੂੰ ਰਹਿੰਦੀ ਹੈ ਕਿਉਂਕਿ ਆਪਣਾ ਕਿਚਨ ਦਾ ਕੰਮ ਨਿਬੜ ਗਿਆ ਰਾਤ ਤੇ ਬਸ ਉਹਦਾ ਸ਼ੀਸ਼ੇ ਵਗੈਰਾ ਪਾਉਣ ਨੂੰ ਰਹਿੰਦੇ ਆ ਤੇ ਉਹ ਆਪਣੇ ਹੁਣ ਪੈ ਜਾਣਗੇ, ਨਹੀਂ ਸਵੇਰੇ ਪੈ ਜਾਣਗੇ। ਤੇ ਬਾਕੀ ਤੁਹਾਨੂੰ ਜਦੋਂ ਪੂਰੀ ਕੰਪਲੀਟ ਹੋ ਜੂਗੀ ਤੇ ਤੁਹਾਨੂੰ ਕੱਲ੍ਹ ਦਿਖਾਵਾਂਗੇ ਆਪਾਂ। ਤੇ ਤੁਸੀਂ ਆਪਣੀ ਵੀਡੀਓ ਦੇ ਨਾਲ ਬਣੇ ਰਹੋ ਤੇ ਤੁਸੀਂ ਸਾਡੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੰਦੇ ਆ ਤੇ ਤੁਹਾਡੇ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ ਜੀ। ਧੰਨਵਾਦ।